ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ DC KHAROD ਤੇ ਡਾਕਟਰ ਹੇਮਰਾਜ ਜੀ ਤੁਹਾਡੇ ਬਲਾਕ ਪ੍ਰਧਾਨ। ਸਾਡਾ ਬਾਈ ਨਵਾਂ ਯੂਥ ਆ ਪਿੰਡ ਮੰਡੌਰ ਤੋਂ ਸਨੀ ਕੁਮਾਰ, ਜਿਹੜਾ ਕਿ ਨਸ਼ਿਆਂ ਵਿਰੁੱਧ ਬਲਾਕ ਪ੍ਰਧਾਨ ਤੁਹਾਡੇ ਇਸ ਏਰੀਏ ਦਾ ਲੱਗਿਆ ਮੁੰਡਾ। ਪਰਮਿੰਦਰ ਬਾਈ ਬੈਠੇ ਨੇ, ਸਰਪੰਚ ਸਾਹਿਬ, ਬਾਕੀ ਜਿੰਨੀ ਵੀ ਪੰਚਾਇਤ ਤੇ ਨਗਰ ਨਿਵਾਸੀ ਬੈਠੇ ਨੇ। ਅੱਜ ਦਾ ਜਿਹੜੀ ਆਪਾਂ ਗੱਲਬਾਤ ਕਰਨੀ ਆ, ਲੜਾਈ ਆ ਨਸ਼ਿਆਂ ਦੀ ਜੀ। ਤੰਗ ਆਪਾਂ ਸਾਰੇ ਆ, ਪਰੇਸ਼ਾਨ ਆਪਾਂ ਸਾਰੇ ਆ। ਅਸੀਂ ਗਲੀ ਗਲੀ ਘੁੰਮ ਕੇ ਵੀ ਪ੍ਰਚਾਰ ਕਰ ਰਹੇ ਆ ਨਸ਼ਿਆਂ ਖਿਲਾਫ ਤੇ ਪਿੰਡ ਪਿੰਡ ਜਾ ਰਹੇ ਆ, ਸ਼ਹਿਰ ਵਿੱਚ ਵੀ, ਪਿੰਡਾਂ ਵਿੱਚ ਵੀ, ਸਾਰੀ ਟੀਮ ਲੱਗੀ ਹੋਈ ਆ। ਤੇ ਸਿੱਧੂਵਾਲ ਤੋਂ ਸਰਪੰਚ ਸਾਹਿਬ ਬੈਠੇ ਨੇ। ਅਹ ਸਾਡੀ ਟੀਮ ਦਿਨ ਰਾਤ ਲੱਗੀ ਹੋਈ ਆ ਜੀ ਇਸ ਟੌਪਿਕ ਤੇ। ਪਰ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਆ, ਬਹੁਤ ਸਾਨੂੰ ਬੀਬੀਆਂ ਮਿਲਦੀਆਂ ਨੇ ਜਾਂ ਸਿਆਣੇ ਬਜ਼ੁਰਗ ਮਿਲਦੇ ਨੇ, ਬਾਈ ਮਿਲਦੇ ਨੇ। ਇੱਕ ਗੱਲ ਸਾਡੇ ਸਾਹਮਣੇ ਆਉਂਦੀ ਆ ਬਈ ਬਾਈ ਸਾਹਮਣੇ ਨਹੀਂ ਆ ਸਕਦੇ, ਵੀ ਡਰ ਲੱਗਦਾ। ਜਦੋਂ ਗੱਲ ਡਰ ਦੀ ਆਉਂਦੀ ਆ, ਫਿਰ ਅਸੀਂ ਜਦ ਆਪਾਂ ਆਪਣਾ ਇਤਿਹਾਸ ਪੜ੍ਹਦੇ ਆ, ਫਿਰ ਲੱਗਦਾ ਯਾਰ ਵੀ ਆਪਾਂ ਕਿਹੜੀ ਕੌਮ ਚੋਂ ਆਏ ਆ ਤੇ ਆਪਾਂ ਡਰ ਰਹੇ ਆ, ਹਨਾ? ਐਡੀ ਮਹਾਨ ਕੌਮ ਚੋਂ ਆ ਕੇ ਜੇ ਆਪਾਂ ਨੂੰ ਡਰ ਲੱਗਦਾ, ਫਿਰ ਆਪਣੇ ਆਪ ਤੇ ਸ਼ਰਮ ਵੀ ਆਉਂਦੀ ਆ। ਆਪਣੇ ਧਰਮ ਦੀ ਇੱਕ ਮਹਾਨ ਗਾਥਾ ਜਿਹੜੀ ਸਿੱਖ ਧਰਮ ਆਪਣੇ ਰ- ਰਾਜਿਆਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਹੋਈ ਆ, ਜੋ ਸਟੋਰੀ ਇੱਕ ਦੱਸਣ ਲੱਗਿਆ, ਕਿਉਂਕਿ ਉਸ ਟਾਈਮ ਦਾ ਜਿਹੜਾ ਖਾਬਰੀ ਸੀ, ਆਪਣੇ ਮਹਾਰਾਜਾ ਸਾਹਿਬ ਦੀ ਅ, ਫੌਜ ਵਿੱਚ ਇੱਕ ਖਬਰੀ ਵੀ ਵਿਰੋਧੀਆਂ ਨੇ ਭੇਜਤਾ ਸੀ ਸਿੱਖਾਂ ਦੇ ਭੇਸ ਵਿੱਚ, ਫੌਜ ਦੇ ਭੇਸ ਭੇਸ ਵਿੱਚ। ਉਹ ਜਾਣਕਾਰੀ ਇੱਧਰ ਤੋਂ ਉੱਧਰ ਆਦਤ ਹੁੰਦੀ ਹੈ, ਜਿਵੇਂ ਹੁਣ ਵੀ ਚੱਲਦਾ ਨਾ ਇਹ ਚੀਜ਼। ਉਸ ਟਾਈਮ ਦੀ ਉਹਨੇ ਸਟੋਰੀ ਲਿਖੀ, ਇੱਕ ਕਿਤਾਬ ਲਿਖੀ ਜੰਗਨਾਮਾ, ਉਹਦੇ ਵਿੱਚ ਇਹ ਸਟੋਰੀ ਆ, ਬਹੁਤ ਵਧੀਆ ਕਹਾਣੀ ਆ, ਜਿਹਤੋਂ ਪੜ੍ਹ ਕੇ ਫਿਰ ਸ਼ਰਮ ਫੀਲ ਆਉਂਦੀ ਆ ਵੀ ਅਸੀਂ ਕਿਹੜੀ ਕੌਮ ਚੋਂ ਆਏ ਆ ਤੇ ਕਿਹੜੀ ਕਿਹੜੀ ਸਾਡੀ ਕੌਮ ਕਿੰਨੀਆਂ ਲੜਾਈਆਂ ਲੜੀਆਂ ਨੇ। ਸਟੋਰੀ ਆ ਵੀ ਮੁਲਤਾਨ ਦਾ ਕਿਲ੍ਹਾ ਸੀ, ਉਸ ਕਿਲ੍ਹੇ ਤੇ ਜਿਹੜਾ ਉਹ ਉਹ ਬਿਰਾਜਮਾਨ ਸੀ ਉਸ ਟਾਈਮ ਦਾ ਰਾਜਾ, ਉਹ ਆਮ ਲੋਕਾਂ ਤੇ ਧੱਕਾ ਕਰਦਾ ਸੀ। ਮਹਾਰਾਜਾ ਸਾਹਿਬ ਕੋਲ, ਰਣਜੀਤ ਸਿੰਘ ਜੀ ਕੋਲ ਪਹੁੰਚੀ ਸਟੋ ਗੱਲਬਾਤ। ਉਹਨਾਂ ਨੇ ਦੋ ਤਿੰਨ ਵਾਰੀ ਫੌਜ ਭੇਜੀ, ਮਾਫੀ ਮੰਗ ਜਾਂਦਾ ਸੀ, ਜਦੇ ਪੈਰਾਂ 'ਚ ਗਿਰ ਜਾਂਦਾ ਸੀ ਡਰ ਕੇ। ਪਰ ਜਦੋਂ ਨਾ ਸਮਝਿਆ, ਚੌਥੀ ਵਾਰੀ ਫੌਜ ਭੇਜੀ, ਹਮਲੇ ਸ਼ੁਰੂ ਹੋਏ ਇੱਧਰ ਤੋਂ ਉੱਧਰ, ਹਨਾ? ਉਹਨਾਂ ਕੋਲ ਹਥਿਆਰ ਵੱਧ ਸੀ, ਉਨੱਤੀ ਟੋ- ਤੋਪਾਂ ਸੀ, ਇੱਧਰ ਆਪਣੀਆਂ ਫੌਜਾਂ ਵੀ ਲੱਗੀਆਂ ਹੋਈਆਂ ਸੀ। ਸਰਦਾਰ ਹਰੀ ਹਰੀ ਸਿੰਘ ਨਲੂਆ ਜੀ, ਆਪਣੇ ਜਰਨੈਲ ਸਾਹਿਬ, ਉਹ ਮੂਹਰੇ ਹੋ ਕੇ ਲੜ ਰਹੇ ਸੀ, ਅਕਾਲੀ ਫੂਲਾ ਸਿੰਘ ਤੇ ਹੋਰ ਜਿੰਨੇ ਵੀ ਆਪਣੇ ਜਰਨੈਲ ਹੋਏ ਨੇ। ਹਰੀ ਸਿੰਘ ਨਲੂਆ ਜੀ ਜਦੋਂ ਉਹਦੀ ਕੰਧ ਢਾਉਣ ਗਏ ਨਾ, ਬਰੂਦ ਲੈ ਕੇ ਮੂਹਰੇ ਹੋ ਕੇ ਆਪ ਪਹੁੰਚ ਗਏ ਵੀ, ਕਿਉਂਕਿ ਕਹਿੰਦੇ ਅਸੀਂ ਪਿੱਛੇ ਰਹਿ ਕੇ ਲੜਨ ਵਾਲੀ ਕੌਮ ਨਹੀਂ ਹੈਗੇ, ਅਸੀਂ ਜਰਨੈਲ ਆ। ਨਹੀਂ, ਆਮ ਤੌਰ ਤੇ ਕੀ ਹੁੰਦਾ ਸੀ, ਰਾਜੇ ਪਿੱਛੇ ਖੜੇ ਹੁੰਦੇ ਸੀ, ਜਰਨੈਲ ਪਿੱਛੇ ਹੁੰਦੇ ਸੀ, ਫੌਜਾਂ ਲੜਦੀਆਂ ਹੁੰਦੀਆਂ ਸੀ। ਪਰ ਸਾਡੇ ਜਰਨੈਲ ਸਿੱਖ ਕੌਮ ਦੇ ਇਹੋ ਜਿਹੇ ਹੋਏ ਨੇ ਜਿਹੜੇ ਆਪ ਮੂਹਰੇ ਹੋ ਕੇ ਲੜਾਈ ਲੜੀ ਆ। ਜਿਨ੍ਹਾਂ ਨੇ ਗਏ ਉਹ ਕੰਧ ਢਾਉਣ, ਬਰੂਦ ਹੱਥ ਵਿੱਚ ਜੀ ਲੈ ਕੇ ਗਏ ਜਿੰਨਾ ਵੀ ਬਰੂਦ ਸੀ। ਜਦੋਂ ਢਾਉਣ ਗਏ, ਉੱਪਰੋਂ ਗੋਲੇ ਸਿੱਟ ਤੇ ਬਰੂਦ ਬਰੂਦ ਹਰੀ ਸਿੰਘ ਨਲੂ ਨਲੂਆ ਜੀ ਵਾਲਾ ਵੀ ਫਟ ਗਿਆ। ਪਰ ਜਦੋਂ ਉਹ ਬਰੂਦ ਫਟਿਆ, ਸਰਦਾਰ ਸਾਹਿਬ ਝੁਲਸ ਗਏ, ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਮਾਇਆ ਰਾਜਾ ਰਣਜੀਤ ਸਿੰਘ ਆਏ ਦੇਖਣ, ਉਹਨਾਂ ਨੇ ਦੇਖਿਆ ਵੀ ਸਾਡਾ ਯੋਧਾ ਹਨਾ ਜ਼ਿਆਦਾ ਜ਼ਖਮੀ ਹੋ ਗਿਆ। ਅਰਦਾਸ ਕਰਨ ਲਈ ਅੰਮ੍ਰਿਤਸਰ ਸਾਹਿਬ ਪਹੁੰਚੇ, ਦਰਬਾਰ ਸਾਹਿਬ। ਉੱਥੇ ਉਹਨਾਂ ਨੇ ਜਦੋਂ ਅਰਦਾਸ ਕਰਾਈ, ਮੱਥਾ ਟੇਕਿਆ, ਭੰਗੀ ਸਿੰਘਾਂ ਦਾ ਜਥੇਦਾਰ ਮਿਲ ਗਿਆ। ਜਥੇਦਾਰ ਸਾਹਿਬ ਕਹਿੰਦੇ, ਮਹਾਰਾਜਾ ਸਾਹਿਬ, ਤੁਸੀਂ ਵੀ ਮੁਰਝਾਏ ਵੀ ਫੀਲ ਕਰ ਰਹੇ ਹੋ ਅੱਜ। ਉਹਨਾਂ ਨੇ ਸਾਰੀ ਸਟੋਰੀ ਦੱਸੀ ਵੀ ਤਿੰਨ ਚਾਰ ਮਹੀਨੇ ਹੋ ਗਏ ਕਿਲ੍ਹਾ ਢਾਉਂਦਿਆਂ ਨੂੰ, ਪਰ ਸਾਤੋਂ ਕਿਲ੍ਹਾ ਨਹੀਂ ਢਹਿ ਰਿਹਾ, ਫੌਜਾਂ ਵੀ ਬਹੁਤ ਨੁਕਸਾਨ ਹੋ ਗਿਆ ਨਾ, ਆਪਣੇ ਮਹਾਨ ਜਰਨੈਲ ਵੀ ਉਹ ਵੀ ਬਹੁਤ ਝੁਲਸ ਗਏ। ਜਦੋਂ ਸਾਰੀ ਸਟੋਰੀ ਦੱਸੀ, ਕਹਿੰਦੇ ਵੀ ਕਿੰਨੀਆਂ ਕਿਹੜੀਆਂ ਕਿਹੜੀਆਂ ਤੋਪਾਂ ਵਰਤ ਲੀਆਂ, ਫਤਿਹ ਜੰਗ ਜੇ ਉਹ ਕਾਫੀ ਤੋਪਾਂ ਵਰਤ ਚੁੱਕੇ ਸੀ ਆਪਣੇ ਸਿੰਘ। ਪਰ ਜਦੋਂ ਉਹ ਕਹਿੰਦੇ ਵੀ ਜੇ ਤੁਸੀਂ ਉਹ ਕਿਲ੍ਹਾ ਢਾਉਣਾ, ਜਮਜਮਾ ਤੋਪ ਆ, ਜਿਹਨੂੰ ਭੰਗੀ ਸਿੰਘਾਂ ਦੀ ਤੋਪ ਵੀ ਕਿਹਾ ਜਾਂਦਾ, ਅਹਿਮਦ ਸ਼ਾਹ ਅਬਦਾਲੀ ਤੋਂ ਖੋਹੀ ਹੋਈ ਤੋਪ ਸੀ ਉਹ। ਜਦੋਂ ਉਹ ਤੋਪ ਕਹਿੰਦੇ ਉਹ ਤੋਪ ਲੈ ਕੇ ਜਾਓ, ਪੱਚੀ ਕੁ ਗੋਲਿਆਂ ਨਾਲ ਭੰਨ ਦੂਗੀ ਕਿਲ੍ਹੇ ਨੂੰ। ਬਹੁਤ ਚੌੜੀ ਦਰ- ਦੀਵਾਰ ਸੀ ਕਿਲ੍ਹੇ ਦੀ। ਜਦੋਂ ਲੈ ਕੇ ਗਏ, ਰਾਤੋਂ ਰਾਤ ਪਹੁੰਚਾਇਆ ਉੱਥੇ, ਹਮਲਾ ਸ਼ੁਰੂ ਕਰਿਆ। ਪਹਿਲਾ ਹਮਲਾ ਕਰਿਆ, ਪਹਿਲਾ ਗੋਲਾ ਦਾਗਿਆ, ਉਹਦੇ ਨਾਲ ਅਸਰ ਹੋਇਆ ਪੂਰਾ, ਮਤਲਬ ਕੰਧ ਦਾ ਪਤਾ ਲੱਗਿਆ ਵੀ ਕੁਝ ਹੋਇਆ ਹਮਲਾ ਹਨਾ। ਦੂਜਾ ਗੋਲਾ ਹੋਇਆ, ਤੀਜਾ ਗੋਲਾ ਹੋਇਆ, ਤੀਜੇ ਗੋਲੇ 'ਚ ਚੱਕਾ ਖੁੱਲ ਗਿਆ ਇੱਕ ਤੋਪ ਦਾ। ਜਦੋਂ ਚੱਕਾ ਖੁੱਲਿਆ, ਜਿਹੜਾ ਖਬਰੀ ਸੀ ਉਹ ਦੇਖ ਰਿਹਾ ਸੀ, ਉਹ ਕਹਿੰਦਾ ਹੁਣ ਸਵਾਦ ਆਊਗਾ ਵੀ ਸਿੱਖ ਹੁਣ ਭੱਜਣਗੇ ਡਰ ਡਰ ਕੇ। ਪਤਾ ਲੱਗਿਆ ਵੀ ਤੋਪ ਇਹਨਾਂ ਦੀ ਗਈ, ਵੀ ਹੁਣ ਇਹ ਡਰਨਗੇ। ਉੱਥੇ ਜਿਹੜਾ ਤੋਪਚੀ ਸੀ ਕਹਿੰਦਾ ਵੀ ਇੱਕੋ ਇੱਕ ਹੱਲ ਆ, ਨਾ ਮਿਸਤਰੀ ਬੁਲਾ ਸਕਦੇ ਆ, ਹੁਣ ਜੰਗ ਦੇ ਮੈਦਾਨ 'ਚ ਮਿਸਤਰੀ ਕਿੱਥੋਂ ਆਉਣਾ? ਕਹਿੰਦੇ ਨਾ ਮਿਸਤਰੀ ਬੁਲਾ ਸਕਦੇ ਆ, ਨਾ ਕੋਈ ਹੋਰ ਹੱਲ ਆ, ਇੱਕੋ ਇੱਕ ਹੱਲ ਆ ਵੀ ਇੱਕ ਇੱਕ ਸਿੰਘ ਆਵੇ, ਮੋਢਾ ਲਾਵੇ ਤੋਪ ਦੇ, ਉਹਦੇ ਨਾਲ ਆਪ ਸਹਾਰਾ ਦੇਵੇ ਤੋਪ ਨੂੰ ਤੇ ਗੋਲਾ ਦਾਗਿਆ ਜਾਵੇ। ਇੱਕੀ ਕਿਲੋ ਤੋਪ ਗੋਲਾ ਪੈਂਦਾ ਸੀ ਤੋਪ ਵਿੱਚ, ਚੌਦਾਂ ਫੁੱਟ ਲੰਬੀ ਸੀ ਤੋਪ। ਜਦੋਂ ਕੋਈ ਮੋਢਾ ਲਾਉਣ ਦੀ ਸੋਚਦਾ ਵੀ ਤਾਂ ਉਹਦੇ ਚਿੱਥੜੇ ਉੱਡ ਜਾਣੇ ਸੀ। ਕਹਿੰਦੇ ਹੁਣ ਸਵਾਦ ਆਊਗਾ ਵੀ ਹੁਣ ਸਿੱਖ ਡਰ ਕੇ ਭੱਜਣਗੇ ਮੌਤ ਦੇ ਡਰ ਤੋਂ। ਉਹ ਕਹਿੰਦਾ ਲਵੇ ਜਾ ਕੇ ਦੇਖਣ ਗਿਆ, ਜਦੋਂ ਦੇਖਿਆ ਇੱਕ ਤੋਂ ਇੱਕ ਸਿੰਘ ਬਾਹਾਂ ਫੜ ਕੇ ਇੱਕ ਦੂਜੇ ਨੂੰ ਪਿੱਛੇ ਧੱਕ ਕੇ ਆਪ ਅੱਗੇ ਜਾਣ ਵੀ ਅਸੀਂ ਲੜਾਂਗੇ, ਵੀ ਅਸੀਂ ਮੋਢਾ ਦੇਵਾਂਗੇ, ਮੈਂ ਮੋਢਾ ਦਊਂਗਾ, ਕੋਈ ਕਹੇ ਮੈਂ ਮੋਢਾ ਦਊਂਗਾ ਨਾ। ਪਰ ਸਿੰਘਾਂ ਦੀ ਇਹ ਚੀਜ਼ ਦੇਖ ਕੇ ਉਹ ਬੜਾ ਹੈਰਾਨ ਹੋਇਆ ਵੀ ਬੜੇ ਦਲੇਰ ਨੇ। ਪਰ ਪਿੱਛੋਂ ਆਵਾਜ਼ ਆਈ, ਇੱਕ ਜਰਨੈਲ, ਉਸ ਜਿਹੜੀ ਫੌਜ ਲੜ ਰਹੀ ਸੀ ਉਹ ਜਰ- ਉਹ ਫੌਜ ਦਾ ਜਰਨੈਲ ਸਾਧੂ ਸਿੰਘ, ਉਹ ਗਏ, ਬਾਬਾ ਜੀ ਕਹਿੰਦੇ ਤੁਹਾਡਾ ਜਰਨੈਲ ਮੈਂ ਆ, ਪਹਿਲਾ ਮੋਢਾ ਮੈਂ ਦਊਂਗਾ। ਮਤਲਬ ਆਪਣੀਆਂ ਕੁਰਬਾਨੀਆਂ ਐਡੀਆਂ ਨੇ, ਮਹਾਨ ਕੌਮ ਚੋਂ ਆਪਾਂ ਆਏ ਆ। ਪਰ ਜਦੋਂ ਆਪਾਂ ਕਹਿੰਦੇ ਆ ਨਾ ਵੀ ਸਾਨੂੰ ਮੂਹਰੇ ਆਉਣ ਤੋਂ ਡਰ ਲੱਗਦਾ ਨਸ਼ੇ ਵਾਲਿਆਂ ਦੇ ਵਿਰੁੱਧ, ਨਸ਼ੇ ਵਾਲੇ ਕੌਣ ਨੇ? ਜਿਨ੍ਹਾਂ ਦੇ ਲੱਕ ਤੇ ਪੈਂਟ ਨਹੀਂ ਖੜਦੀ, ਉਹ ਨਸ਼ੇ ਵਾਲੇ ਨੇ। ਜਿਹੜੇ ਇੱਕਾ ਦੁੱਕਾ ਨੇ, ਆਪਾਂ ਸੈਂਕੜੇ ਆ, ਐਡੀ ਬੜੀ ਫੌਜ ਆ ਆਪਣੀ, ਆਪਾਂ ਪੰਜਾਬੀ ਆ। ਉਹ ਜਿਹੜਾ ਵਿਰੋਧੀ ਸੀ ਨਾ, ਜਿਹੜਾ ਖਬਰੀ ਸੀ, ਉਹ ਇਹ ਸਟੋਰੀ ਦੇਖ ਕੇ ਕਹਿੰਦਾ ਮੇਰਾ ਦਿਲ ਵੀ ਐਂ ਕਰਿਆ ਸੀ ਵੀ ਮੈਂ ਵੀ ਸਿੰਘਾਂ ਵਾਂਗੂ ਮੋਢਾ ਦੇ ਕੇ ਸ਼ਹੀਦ ਹੋ ਜਾਵਾਂ। ਪਰ ਕਹਿੰਦਾ ਫਿਰ ਮੈਂ ਸੋਚਿਆ ਵੀ ਜੇ ਮੈਂ ਆਪ ਸ਼ਹੀਦ ਹੋ ਗਿਆ ਤਾਂ ਇਹਨਾਂ ਦੀ ਸਟੋਰੀ ਲਿਖਣ ਵਾਲਾ ਕੋਈ ਨਹੀਂ ਹੋਊਗਾ। ਇਸ ਲਈ ਆਪਾਂ ਆਪਣੀ ਕੌਮ ਦੀ ਜਿਹੜੀਆਂ ਸ਼ਹੀਦੀਆਂ ਨੇ ਉਹ ਦੇਖ ਕੇ ਆਹ ਡਰ ਡੁਰ ਜਿਹਾ ਤਾਂ ਦਿਮਾਗ ਚੋਂ ਕੱਢ ਦਈਏ ਵੀ ਚਿੱਟੇ ਵਾਲਿਆਂ ਤੋਂ ਸਾਨੂੰ ਡਰ ਲੱਗਦਾ, ਅਸੀਂ ਮੂਹਰੇ ਆਉਣ ਤੋਂ ਡਰਦੇ ਹਾਂ। ਇਹ ਦੇਖੋ, ਮੂਹਰੇ ਤਾਂ ਆਉਣਾ ਪੈਣਾ ਜੇ ਆ ਜਵਾਕਾਂ ਦਾ ਭਵਿੱਖ ਬਚਾਉਣਾ।
ਇੱਕ ਨਾ ਇੱਕ ਨੂੰ ਤਾਂ ਆਉਣਾ ਹੀ ਪੈਣਾ। ਅਸੀਂ ਆਏ ਹੋਏ ਆ, ਅਸੀਂ ਚੱਲ ਰਹੇ ਆ, ਤੁਹਾਡਾ ਸਾਥ ਚਾਹੀਦਾ। ਸਾਥ ਕੌਣ ਕੌਣ ਦੇਊਗਾ ਜੀ? ਹੱਥ ਖੜੇ ਕਰਕੇ ਦੱਸੋ, ਸਾਨੂੰ ਪੂਰੀ ਆਸ ਆ ਤੁਹਾਡੇ ਤੋਂ। ਸਾਰੀ ਦੇਂਗੇ, ਚਲੋ ਧੰਨਵਾਦ। ਬਾਕੀ ਬਾਈ ਬੇਨਤੀ ਆ, ਜੇ ਕੋਈ ਮਾੜਾ ਮੋਟਾ ਨਸ਼ਾ ਕੋਈ ਕਰਦਾ, ਛੱਡ ਦਿਓ। ਜੇ ਕੋਈ ਬੱਚਾ ਕਰਦਾ, ਲਿਸਟ ਬਣਾ ਲਓ, ਲਿਸਟ ਬਣਾ ਲਓ, ਉਹਨੂੰ ਆਪਾਂ ਛਡਾਉਣ ਕੰਨੀ ਭੇਜੀਏ, ਵੇਚਣ ਵਾਲੇ ਨੂੰ ਆਪਾਂ ਚੁਕਾਈਏ, ਹਨਾ। ਤੁਹਾਡੇ ਪਿੰਡ 'ਚ ਸਾਡੀ ਇੱਕ ਭੈਣ ਨੌਕਰੀ ਲੱਗੀ ਆ, ਕੋਚ ਲੱਗੀ ਆ, ਅਸੀਂ ਪਹਿਲਾਂ ਵੀ ਆ ਕੇ ਗਏ ਆ। ਆਪਾਂ ਤਰੱਕੀਆਂ ਵੱਲ ਜਾਈਏ, ਨਾ ਕਿ ਆਹ ਨਸ਼ਿਆਂ ਵੱਲ। ਬਾਕੀ ਜਿਹੜੇ ਵੇਚਦੇ ਨੇ ਉਹਨਾਂ ਦੀ ਪ੍ਰਸ਼ਾਸਨ ਵੀ ਨਾਲ ਆ, ਹਨਾ। ਉਹਨਾਂ ਦੀ ਤੁਹਾਡੀ ਆਉਣ ਵਾਲੇ ਦਿਨਾਂ 'ਚ ਮੀਟਿੰਗ ਵੀ ਕਰਾਈ ਜਾਊਗੀ। ਵੀਡੀਸੀ ਕਮੇਟੀਆਂ ਬਣ ਰਹੀਆਂ ਨੇ, ਇਹ ਕਮੇਟੀਆਂ ਦੇ ਕਾਰਡ ਬਣ ਜਾਣਗੇ ਆਉਣ ਵਾਲੇ ਦਿਨਾਂ 'ਚ। ਉਹ ਕਾਰਡ ਹਰ ਮਹਿਕਮੇ 'ਚ, ਜਿੱਥੇ ਵੀ ਪੁਲਿਸ ਡਿਪਾਰਟਮੈਂਟ, ਐਸਐਸਪੀ ਦਫ਼ਤਰ ਕਿਤੇ ਜਾ ਕੇ ਵੀ ਦਿਖਾਏਂਗੇ, ਤੁਹਾਡੀ ਪੁੱਛ ਹੋਊਗੀ ਉੱਥੇ। ਕੋਈ ਇਹ ਨਹੀਂ ਹੋਊਗਾ ਵੀ ਤੁਹਾਨੂੰ ਕੋਈ ਅਣਗੌਲਿਆ ਕਰ ਦਿੱਤਾ ਜਾਊਗਾ। ਤੁਹਾਡੀ ਪੂਰੀ ਪੁੱਛ ਹੋਊਗੀ, ਵੈਰੀਫਿਕੇਸ਼ਨ ਜ਼ਰੂਰ ਹੋਊਗੀ ਜਿਹੜਾ ਵੀ ਜਿਹਦਾ ਵੀ ਕਾਰਡ ਬਣੂਗਾ ਉਹ। ਕਾਰਨ ਕੀ ਆ, ਕਈ ਵਾਰੀ ਕੋਈ ਕਿਸੇ ਪਿੰਡ 'ਚ, ਇੱਥੇ ਸਾਨੂੰ ਪਤਾ ਸਾਰੇ ਸਿਆਣੇ ਨੇ ਬੰਦੇ, ਪਰ ਕਿਸੇ ਪਿੰਡ 'ਚ ਕਈ ਵਾਰੀ ਕੋਈ ਸ਼ਰਾਰਤੀ ਨਸ਼ਾ ਵੇਚਣ ਵਾਲਾ ਵੀ ਨਾਮ ਲਿਖਾਇਆ ਜਾਂਦਾ ਕਮੇਟੀ 'ਚ। ਉਹ ਜਾਣਕਾਰੀ ਉਹਦੀ ਪੂਰੀ ਚੈੱਕਅਪ ਪੂਰਾ ਹੋਊਗਾ। ਪਰ ਇਹ ਚੀਜ਼ ਆਪਾਂ ਸੁਧਾਰ ਕਰਨਾ। ਆਪਾਂ ਚਾਹੁੰਦੇ ਆ ਜੀ ਨਸ਼ਾ ਖਤਮ ਹੋਵੇ? ਚਾਹੁੰਦੇ ਆ ਨਾ? ਆਪਣੇ ਪੰਜਾਬ ਲਈ ਇਕੱਠੇ ਹੋ ਕੇ ਲੜਾਂਗੇ ਜੀ, ਪੱਕੀ ਗੱਲ ਆ। ਤੁਹਾਨੇ ਕਰਨਾ ਕੀ ਆ? ਖਬਰ ਦੇਣੀ ਆ, ਜਾਣਕਾਰੀ ਦੇਣੀ ਆ, ਸਰਪੰਚ ਸਾਹਿਬ ਨੂੰ ਦੇ ਦਿਓ, ਸਾਡੀ ਟੀਮ ਨੂੰ ਦੇ ਦਿਓ, ਸਾਡੇ ਨੰਬਰ ਬਾਈ ਉਹਨਾਂ ਤੋਂ ਲੈ ਲਿਓ। ਬਸ ਤੁਸੀਂ ਜਾਣਕਾਰੀ ਦੇ ਦਿਓ, ਚੁਕਾਉਣਾ ਪ੍ਰਸ਼ਾਸਨ ਦਾ ਕੰਮ ਆ। ਅਸੀਂ ਮੰਤਰੀ ਸਾਹਿਬ ਨੂੰ, ਆਪਣੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਨੂੰ ਤੇ ਬਾਕੀ ਜਿਹੜੀ ਵੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਆ, ਸਾਰਿਆਂ ਨੂੰ ਦੇ ਕੇ ਜਾਣਕਾਰੀ ਉਹਨਾਂ ਤੇ ਕਾਰਵਾਈ ਕਰਾਵਾਂਗੇ। ਇਕੱਠੇ ਹੋ ਕੇ ਲੜਾਂਗੇ ਜੀ। ਸੱਠ ਪਿੰਡ ਨੇ ਹਲਕੇ ਦੇ, ਸੱਠ ਪਿੰਡਾਂ ਦੇ ਲੋਕ ਜੇ ਐਵੇਂ ਏਕਾ ਕਰ ਲੈਣ, ਆਹ ਚੁਟਕੀ 'ਚ ਖਤਮ ਹੋ ਜਾਊਗਾ ਨਸ਼ਾ। ਕੋਈ ਬੜਾ ਕੰਮ ਨਹੀਂ ਹੈਗਾ। ਵੇਚਣ ਵਾਲੇ ਪੰਜਾਹ ਸੌ ਬੰਦੇ ਨੇ, ਜ਼ਿਆਦੇ ਨਹੀਂ ਹੈਗੇ। ਆਪਾਂ ਲੱਖਾਂ ਦੀ ਤਾਦਾਦ ਵਿੱਚ ਲੋਕ ਆ ਜਿਹੜੇ ਇਮਾਨਦਾਰੀ ਨਾਲ ਜ਼ਿੰਦਗੀ ਜੀ ਰਹੇ ਆ। ਬੱਚਿਆਂ ਦੇ ਭਵਿੱਖ ਲਈ ਇੱਕ ਵਾਰੀ ਨਾਰਾ ਲਾ ਦਈਏ ਜੀ ਇਨਕਲਾਬ ਦਾ। ਇਨਕਲਾਬ! ਧੰਨਵਾਦ ਜੀ। ਜੇ ਕੋਈ ਗੱਲ ਕਹਿਣੀ ਹੈ ਤੁਸੀਂ ਕਹਿ ਸਕਦੇ ਹੋ।